ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, Pritam fit army founder instructor. ਦੋਸਤੋ, ਅੱਜ ਆਪਾਂ ਤੁਹਾਨੂੰ ਅਕੈਡਮੀ ਦੇ ਵਿੱਚ ਦਿਖਾਉਂਦੇ ਹਾਂ ਕਿ ਸਟੱਡੀ ਕਲਾਸਿਸ ਦਾ ਕੀ ਸ਼ਡਿਊਲ ਹੈ, ਕੀ ਸਾਰਾ ਕਿਵੇਂ ਕਲਾਸਿਸ ਲੱਗਦੀਆਂ ਨੇ, ਕਲਾਸਰੂਮ ਕਿਸ ਤਰ੍ਹਾਂ ਦਾ ਹੈ, ਠੀਕ ਹੈ, ਅਲੱਗ-ਅਲੱਗ ਕਲਾਸਾਂ ਲੱਗਦੀਆਂ ਨੇ ਜਾਂ ਸਾਰਾ ਕੁਝ। ਆਜੋ। ਪਹਿਲਾਂ ਕਲਾਸ ਨੰਬਰ ਇੱਕ ਵੱਲ ਚੱਲਦੇ ਹਾਂ। ਜੇ ਕੋਈ ਨਾ ਪੜ੍ਹਦਾ ਹੋਇਆ ਤਾਂ ਫਿਰ ਤੁਸੀਂ ਆਹ ਦੇਖ ਹੀ ਰਹੇ ਹੋ। ਕੀ ਚੱਲ ਰਿਹਾ? ਬਹਿ ਬਹਿ ਨੀਚੇ ਬਹਿ ਸਾਰੇ। ਇਹ ਇਹ ਚੱਲ ਰਹੀ ਮੈਥ ਦੀ ਕਲਾਸ। ਆ ਜਾਓ। ਮੈਥ ਦੀ ਕਲਾਸ ਤਾਂ ਵਧੀਆ ਚੱਲ ਰਹੀ ਸੀ। ਹੁਣ ਦੇਖਦੇ ਹਾਂ ਇੱਧਰ ਕਿਹੜੀ ਕਲਾਸ ਚੱਲ ਰਹੀ ਹੈ।
ਤੇ ਐਮਸੀ ਮੈਰੀ ਕੋਮ ਦੀ ਗੇਮ ਕਿਹੜੀ ਹੈ? ਐਮਸੀ ਮੈਰੀ ਕੋਮ ਦੀ ਗੇਮ ਕਿਹੜੀ ਹੈ? ਠੀਕ ਹੈ।
ਬਹਿ ਨੀਚੇ। ਕਾਹਦੀ ਕਲਾਸ ਚੱਲ ਰਹੀ ਹੈ ਸਰ?
ਇਹ ਬਾਤ ਜੀ ਕੇ।
ਜੀ ਕੇ, ਠੀਕ ਹੈ, ਵਧੀਆ ਚੱਲ ਰਹੀ ਹੈ, ਪੜੋ। ਲਓ ਜੀ, ਪੰਜਾਬ ਪੁਲਿਸ ਦੀਆਂ ਦੋ ਦੋ ਅਲੱਗ-ਅਲੱਗ ਕਲਾਸਾਂ ਚੱਲ ਰਹੀਆਂ ਨੇ ਸਾਰੀਆਂ, ਠੀਕ ਹੈ। ਇੱਕ ਪਾਸੇ ਮੈਥ, ਇੱਕ ਪਾਸੇ ਰੀ ਜੀ ਕੇ ਚੱਲ ਰਹੀ ਹੈ। ਤੇ ਹੁਣ ਆਪਣੀ ਜਿਹੜੀ ਆਰਮੀ ਤੇ ਐਸਐਸਸੀ ਵਾਲੇ ਬੱਚੇ, ਉਹਨਾਂ ਦੀ ਕਲਾਸ ਚੱਲ ਰਹੀ ਹੈ। ਆਰਮੀ ਕਾਹਦੀ ਚੱਲ ਰਹੀ ਹੈ ਕਲਾਸ? Army S S C. ਠੀਕ ਹੈ ਜੀ, ਚਲੋ ਪੜੋ, ਗੁੱਡ। ਤੇ ਦੋਸਤੋ, ਤੁਸੀਂ ਦੇਖ ਲਿਆ ਆਪਣਾ ਕਲਾਸਾਂ ਦਾ ਸਿਸਟਮ ਸਾਰਾ। ਅੱਜ ਬਾਹਰ ਜਾ ਕੇ ਗੱਲ ਕਰਦੇ ਹਾਂ। ਅਦਰ ਦੋਸਤੋ, ਟਾਇਲਟ ਬਾਥਰੂਮ ਇੱਧਰ ਮੁੰਡਿਆਂ ਦਾ, ਇੱਧਰ ਕੁੜੀਆਂ ਦਾ, ਠੀਕ ਹੈ। ਆ ਜਾਓ। ਹੋ ਗਿਆ ਬਾਕੀ? ਠੀਕ ਆ ਗਿਆ ਮੈਂ ਬਸ ਬਾਹਰੋਂ। ਕੋਈ ਪਾਣੀ ਪੂਣੀ ਪੀਣ ਨੂੰ ਬੱਚਿਆਂ ਸਾਰਾ, ਠੀਕ ਹੈ, ਵਧੀਆ। ਤੇ ਦੋਸਤੋ, ਆਹ ਸੀਗਾ ਆਪਣਾ ਕਲਾਸਿਸ ਦਾ ਸਿਸਟਮ ਸਾਰਾ ਬੱਚਿਆਂ ਦਾ। ਤੇ ਆਪਾਂ ਇਹ ਨਹੀਂ ਹੈ ਕਿ ਸਾਰੇ ਬੱਚੇ ਇੱਕੋ ਸਾਈਡ ਤੇ ਜਾ ਰਹੇ ਨੇ। ਹੁਣ ਆਪਣੇ ਕੋਲ ਸਟਰੈਂਥ ਵੱਧ ਸੀਗੀ, ਠੀਕ ਹੈ, ਆਪਣੇ ਕੋਲ ਐਟਲੀਸਟ ਇੱਕ ਸੌ ਪੰਜਾਹ ਪਲੱਸ ਬੱਚਿਆਂ ਦਾ ਇੱਥੇ ਕਾਊਂਟਿੰਗ ਹੈ ਐਟ ਪ੍ਰੈਜ਼ੈਂਟ ਟਾਈਮ ਇੱਕ ਬੈਚ ਦਾ। ਤੇ ਉਸ ਦਾ ਅਸੀਂ ਨੇ ਡਿਵਾਈਡ ਕੀਤਾ ਹੋਇਆ ਸੈਕਸ਼ਨ ਦੇ ਅਕੋਰਡਿੰਗ, ਤਾਂ ਕਿ ਜਿੰਨੇ ਘੱਟ ਬੱਚੇ ਕਲਾਸ ਦੇ ਵਿੱਚ ਰਹਿਣਗੇ, ਵਧੀਆ ਸਮਝ ਆਉਂਦਾ ਹੈ ਸਾਰਾ। ਤਾਂ ਅਸੀਂ ਸੈਕਸ਼ਨ ਦੇ ਡਿਵਾਈਸ ਡਿਵਾਈਡ ਕਰਕੇ ਸਾਰੇ ਬੱਚਿਆਂ ਦਾ, ਇਹਨਾਂ ਦੀਆਂ ਅਲੱਗ-ਅਲੱਗ ਕਲਾਸਾਂ ਦਾ ਸਿਸਟਮ ਚੱਲਦਾ ਇੱਕ, ਠੀਕ ਹੈ। ਇੱਕ ਇੱਕ ਘੰਟੇ ਦੀ ਸਾਰਿਆਂ ਦੀ ਇਹਨਾਂ ਦੀ ਕਲਾਸ ਕਰਦੇ ਹਾਂ ਆਪਾਂ, math, reasoning, history, polity, G K, ਠੀਕ ਹੈ, ਕੰਪਿਊਟਰ ਤੇ ਇੰਗਲਿਸ਼, ਇਹਨਾਂ ਸਾਰਿਆਂ ਦੀਆਂ ਕਲਾਸਿਸ ਚੱਲਦੀਆਂ ਨੇ। ਤੇ ਬਾਕੀ ਐਸਐਸਸੀ ਵਾਲਿਆਂ ਦਾ ਵੀ ਸੇਮ ਸਾਰਾ ਸ਼ਡਿਊਲ ਹੈ ਇਹਨਾਂ ਦਾ। ਜੇ ਦੋਸਤੋ ਤੁਸੀਂ ਵੀ ਆਪਣਾ ਵਰਦੀ ਪਾਉਣ ਦਾ ਸੁਪਨਾ ਜਿਹੜਾ ਪੂਰਾ ਕਰਨਾ, ਤੁਹਾਨੂੰ ਪਤਾ ਪੇਪਰ ਤੁਹਾਨੂੰ ਫਸਟ ਅਟੈਂਪਟ ਆ, ਉਹ ਤੁਹਾਨੂੰ ਪਹਿਲਾਂ ਕਰਨਾ ਹੀ ਪੈਣਾ, ਠੀਕ ਹੈ। ਇੱਥੇ ਨਾਲ ਦੀ ਨਾਲ ਗਰਾਊਂਡ ਦੀ ਵੀ ਤਿਆਰੀ ਹੁੰਦੀ ਹੈ ਤੇ ਨਾਲ ਨਾਲ ਤੁਹਾਡਾ ਪੇਪਰ ਦੀ ਵੀ ਤਿਆਰੀ ਹੁੰਦੀ ਹੈ। ਪੇਪਰ ਦੀ ਤਿਆਰੀ ਤੁਸੀਂ ਸ਼ਡਿਊਲ ਦੇਖ ਲਿਆ ਆਪਣਾ, ਐਟਲੀਸਟ ਨੌ ਤੋਂ ਲੈ ਕੇ ਨੌ ਵਜੇ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ ਆਪਣੀ ਅਕੈਡਮੀ ਦੇ ਵਿੱਚ ਤੇ ਫਿਰ ਤਿੰਨ ਚਾਰ ਵਜੇ ਤੱਕ ਕਲਾਸਾਂ ਚੱਲਦੀਆਂ ਨੇ। ਫਿਰ ਰਾਤ ਨੂੰ ਵੀ ਕਲਾਸ ਲੱਗਦੀ ਹੈ, ਸਵੇਰੇ ਮਾਰਨਿੰਗ ਫਿਰ ਕੋ ਕਲਾਸ ਲੱਗਦੀ ਹੈ। ਸੈਲਫ ਸਟੱਡੀ ਦਾ ਵੀ ਟਾਈਮ ਨਿਕਲਦਾ ਉਹਦੇ ਲਈ, ਉਸ ਤੋਂ ਬਾਅਦ ਲਾਇਬ੍ਰੇਰੀ ਦਾ ਵੀ ਟਾਈਮ ਨਿਕਲਦਾ ਬੱਚਿਆਂ ਨੂੰ, ਮਤਲਬ ਹਰ ਇੱਕ ਚੀਜ਼ ਦਾ ਹੈ, ਡਾਊਟ ਸੈਸ਼ਨ ਵਗੈਰਾ ਸਾਰਾ ਕੱਢ ਕੇ, ਕਿਉਂਕਿ ਪੇਪਰ ਦੇ ਉੱਤੇ ਜੇ ਵਧੀਆ ਫੋਕਸ ਕੀਤਾ ਜਾਵੇ ਤਾਂ ਹੀ ਤੁਸੀਂ ਵਧੀਆ ਨੰਬਰ ਲੈ ਕੇ ਅੱਗੇ ਫਿਜ਼ੀਕਲ ਨੂੰ ਤਿਆਰੀ ਹੈ ਜਿਹੜੀ ਵਧੀਆ ਕਰ ਪਾਓਗੇ। ਠੀਕ ਹੈ ਦੋਸਤੋ, ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਕਿਸੇ ਤਰ੍ਹਾਂ ਦੀ ਤਾਂ ਮੈਨੂੰ ਤੁਸੀਂ ਕਾਲ ਕਰ ਸਕਦੇ ਹੋ, ਜਿਵੇਂ ਕਾਲਸ ਵਗੈਰਾ। ਤੇ ਜੇ ਮੈਂ ਕਈ ਵਾਰ ਕਾਲ ਨਹੀਂ ਪਿਕ ਕਰਦਾ ਹੈਗਾ ਤਾਂ it means ਤੁਸੀਂ WhatsApp ਤੇ ਮੈਸੇਜ ਡ੍ਰੌਪ ਕਰਕੇ ਮੇਰੇ ਤੋਂ ਸਾਰੀ ਜਾਣਕਾਰੀ ਜਿਹੜੀ ਅਕੈਡਮੀ ਦੀ ਲੈ ਸਕਦੇ ਹੋ। ਬਾਕੀ ਤੁਹਾਨੂੰ ਫੈਸਿਲਿਟੀ ਸਾਰੀਆਂ ਦਿਖਾ ਦਿੱਤੀਆਂ, ਠੀਕ ਹੈ। ਬਸ ਇੱਕੋ ਚੀਜ਼ ਕਹਾਂਗਾ, ਮੇਰੇ ਕੋਲ ਸਿਰਫ ਮਿਹਨਤੀ ਬੱਚੇ ਹੀ ਆਇਓ, ਠੀਕ ਹੈ। ਇਹ ਨਹੀਂ ਹੈ ਕਿ ਹਾਂ ਕਲਾਸ ਲੱਗੀ ਆ, ਕੋਈ ਵੀ ਚੀਜ਼ ਦਾ ਪ੍ਰੋਪਰ ਤੁਹਾਡੇ ਤੇ ਇੱਕ ਸਟ੍ਰਿਕਟਨੈਸ ਆ ਜਿਹੜੀ ਰੱਖੀ ਜਾਂਦੀ ਹੈ ਕਲਾਸ ਨੂੰ ਲੈ ਕੇ। ਕਲਾਸ ਦੇ ਦੌਰਾਨ ਕਿਸੇ ਵੀ ਬੱਚੇ ਨੂੰ ਫੋਨ ਆ ਜਿਹੜਾ ਅਲਾਉਡ ਨਹੀਂ ਹੁੰਦਾ ਹੈਗਾ, ਠੀਕ ਹੈ। ਸਾਰੇ ਬੱਚੇ ਦੇ ਫੋਨ ਆ ਜਿਹੜੇ ਜਮ੍ਹਾਂ ਹੋ ਜਾਂਦੇ ਨੇ। ਤਾਂ ਦੋਸਤੋ, ਕਿਵੇਂ ਦੀ ਲੱਗੀ ਇਹ ਵੀਡੀਓ ਮੈਨੂੰ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤੇ ਮੈਨੂੰ ਤੁਸੀਂ ਆਹ ਜ਼ਰੂਰ ਦੱਸਿਓ ਇਹਨੂੰ ਕਿਹੜਾ ਡੰਡਾ ਕਹਿੰਦੇ ਨੇ, ਠੀਕ ਹੈ ਜੀ। ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਕੋ ਮੋਸਟਲੀ ਦੇਖਿਆ ਹੋਊਗਾ ਤੁਸੀਂ ਇਸ ਤਰ੍ਹਾਂ ਡੰਡਾ, ਠੀਕ ਹੈ। ਇੱਕ ਵੀ ਬੱਚਾ ਸੀਗਾ ਆਪਣਾ, ਉਹਨੇ ਗਿਫਟ ਕੀਤਾ ਹੈ ਜੋ ਪੰਜਾਬ ਪੁਲਿਸ ਭਰਤੀ ਹੋਇਆ ਹੈ, ਠੀਕ ਹੈ ਜੀ। Thank you so much ਤੁਹਾਡੇ ਇੰਨੇ ਸਾਰੇ ਪਿਆਰ ਦੇ ਲਈ।